ਖੀਰੀ ਦੀ ਘਟਨਾ ਸਮੇਤ ਹੋਰ ਕਿਸਾਨੀ ਮੰਗਾਂ ਨੂੰ ਲੈ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਲੋਂ ਤਿੰਨ ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਰੇਲਾਂ ਰੋਕਣ ਦਾ ਐਲਾਨ ਕੀਤਾ ਗਿਆ, ਜਿਸ ਨੂੰ ਲੈ ਕੇ ਕਿਸਾਨ ਆਗੂ ਪਲਵਿੰਦਰ ਸਿੰਘ ਮਾਹਲ ਨੇ ਕਿਹਾ ਕਿ ਲਖੀਮਪੁਰ ਖੀਰੀ ਦੀ ਘਟਨਾ ਦਾ ਇਨਸਾਫ ਨਾ ਮਿਲਣ ਦੇ ਚਲਦੇ ਕਿਸਾਨਾਂ ਦਾ ਰੋਸ ਹੈ। ਉਹਨਾਂ ਕਿਹਾ ਕਿ ਬਹੁਤ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਕਿਸਾਨਾਂ ਨੂੰ ਲਖੀਮਪੁਰ ਖੀਰੀ ਦੀ ਘਟਨਾ ਦਾ ਇਨਸਾਫ ਨਹੀਂ ਮਿਲਿਆ। ਉਹਨਾਂ ਕਿਹਾ ਹੈ ਕਿ ਤਿੰਨ ਤਰੀਕ ਨੂੰ ਸਾਢੇ ਬਾਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਕਿਸਾਨ ਰੇਲਾਂ ਰੋਕਣਗੇ। ਉੱਥੇ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਵੀ ਉਹਨਾਂ ਦਾ ਸਾਥ ਦੇਣ।
ਵਜੇ
ਪਿਛਲੇ ਸਮੇਂ 'ਚ ਲਖੀਮਪੁਰ ਖੇੜੀ ਦੀ ਹੋਈ ਘਟਨਾ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਅਜੇ ਵੀ ਰੋਸ ਜਾਰੀ ਆ, ਕਿਉਂਕਿ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਬਣਦਾ ਇਨਸਾਫ ਨਹੀਂ ਮਿਲਿਆ। ਉਸ ਚੀਜ਼ ਨੂੰ ਲੈ ਕੇ ਤਿੰਨ ਤਰੀਕ ਨੂੰ ਜਿਹੜੀਆਂ ਟ੍ਰੇਨਾਂ ਰੋਕੀਆਂ ਜਾਣਗੀਆਂ। ਉਸ ਤਰੀਕੇ ਨਾਲ ਗੱਲ ਕਰਨ ਲਈ ਸਾਡੇ ਨਾਲ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਿਹੜੇ ਸਾਡੇ ਨਾਲ ਅਹੁਦੇਦਾਰ ਨੇ ਪਲਵਿੰਦਰ ਸਿੰਘ ਮਾਹਲ ਮੌਜੂਦ ਨੇ। ਅੱਜ ਪਲਵਿੰਦਰ ਸਿੰਘ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਐਲਾਨ ਕੀਤਾ ਜਾ ਰਿਹਾ ਕਿ ਤਿੰਨ ਤਰੀਕ ਨੂੰ ਟ੍ਰੇਨਾਂ ਰੋਕੀਆਂ ਜਾਣਗੀਆਂ, ਕੀ ਮਕਸਦ ਹੈ ਸਰ?
ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤਾ ਗਿਆ ਵਾ। ਇਹ ਖਨੌਰੀ ਬਾਰਡਰ, ਸਿੰਘੂ ਬਾਰਡਰ ਜਿਹੜਾ ਸੰਘਰਸ਼ ਚੱਲਦੇ ਰਹੇ ਨੇ, ਉਹ ਚ ਐਲਾਨ ਕੀਤਾ ਗਿਆ ਵੀ ਤਿੰਨ ਤਰੀਕ ਨੂੰ ਲਖੀਮਪੁਰ ਖੀਰੀ ਦੀ ਘਟਨਾ ਨੂੰ ਲੈ ਕੇ ਇੰਨਾ ਚਿਰ ਬੀਤ ਜਾਣ ਤੇ ਇਨਸਾਫ ਨਹੀਂ ਮਿਲਿਆ, ਤੇ ਉਹਨੂੰ ਲੈ ਕੇ ਸਾਰੇ ਭਾਰਤ ਦੇ ਵਿੱਚ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਟ੍ਰੇਨਾਂ ਦਾ ਚੱਕਾ ਜਾਮ ਕੀਤਾ ਜਾਊਗਾ। ਫਿਰ ਜਿਹੜਾ ਇਨਸਾਫ ਆ, ਇੱਕ ਵੀਰ ਪੱਤਰਕਾਰ ਤੇ ਦੂਜੇ ਸਾਡੇ ਕਿਸਾਨ ਜਿਹੜੇ ਦੜ ਕੇ ਸ਼ਹੀਦ ਕੀਤੇ ਗਏ ਨੇ, ਅੱਜ ਤੱਕ ਇਨਸਾਫ ਨੂੰ ਲੋਕ ਦਰ ਦਰ ਧੱਕੇ ਖਾ ਰਹੇ ਨੇ। ਇਸ ਕਰਕੇ ਇਹ ਜਿਹੜਾ ਟ੍ਰੇਨਾਂ ਦਾ ਸਾਰੇ ਭਾਰਤ ਚੱਕਾ ਜਾਮ ਕਰਨ ਜਾ ਰਹੇ ਆ।
ਲਗਾਤਾਰ ਪਲਵਿੰਦਰ ਸਿੰਘ ਜੀ ਵੇਖਦੇ ਹਾਂ ਕਿ ਕਿਸਾਨਾਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਹੋਰ ਵੀ ਕੋਈ ਮੰਗਾਂ ਨੇ ਕਿ ਸਿਰਫ ਇਹ ਇੱਕ ਲਖੀਮਪੁਰ ਖੇੜੀ ਦਾ ਹੀ ਜਿਹੜਾ ਮੇਨ ਮੁੱਦਾ ਰੱਖਿਆ ਗਿਆ ਇਸ ਵਾਰ?
ਮੇਨ ਮੁੱਦਾ ਇਹ ਆ, ਉਹਦਾ ਐਮਐਸਪੀ ਤੇ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ, ਬਾਰਾਂ ਮੰਗਾਂ ਤੇ ਜਿਹੜਾ ਸੰਘਰਸ਼ ਚੱਲਦਾ ਉਹ ਵੀ ਮੰਗਾਂ ਭਾਰਾਂਗੇ। ਪਰ ਮੇਨ ਮੰਗ ਇਹ ਆ ਵੀ ਲਖੀਮਪੁਰ ਖੀਰੀ ਦੀ ਤੁਸੀਂ ਇੰਨਾ ਚਿਰ ਘਟਨਾ ਹੋ ਗਈ ਜਿਹ 'ਚ ਵੀਡੀਓ ਐਵੀਡੈਂਸ ਆ, ਅੱਜ ਤੱਕ ਸਰਕਾਰ ਨੇ ਉਹਦੇ ਵਿੱਚ ਕੁਝ ਨਹੀਂ ਕੀਤਾ। ਜਿਹੜੇ ਲੋਕ ਕਹਿੰਦੇ ਵੀ ਕੋਰਟਾਂ 'ਚ ਜਾਓ ਇਨਸਾਫ ਮਿਲਦਾ ਤੁਹਾਨੂੰ, ਦੋ ਹਜ਼ਾਰ ਇੱਕੀ ਦੀ ਘਟਨਾ ਅੱਜ ਚੌਵੀ ਦੇ ਵਿੱਚ ਖੜੇ ਆ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਤੇ ਫਿਰ ਸਾਰੇ ਕਿਸਾਨ ਮਜ਼ਦੂਰ ਕਿਰਤੀ ਲੋਕ ਇਕੱਠੇ ਹੋ ਕੇ ਸਾਡੀ ਮਜਬੂਰੀ ਬਣਾਈ ਭਾਰਤ ਸਰਕਾਰ ਨੇ ਜੇ ਵੀ ਇਹ ਟਰੈਕ ਟ੍ਰੇਨਾਂ ਦਾ ਚੱਕਾ ਜਾਮ ਹੋਵੇ। ਜੇ ਇੱਕ ਲੋਕਾਂ ਦੀ ਖੱਜਲ ਖਰਾਬੀ ਹੁੰਦੀ, ਆਮ ਲੋਕ ਪਰੇਸ਼ਾਨ ਹੁੰਦੇ ਨੇ, ਇਹਦਾ ਸਾਰਾ ਇਹ ਜ਼ਿੰਮੇਵਾਰ ਭਾਰਤ ਸਰਕਾਰ, ਸੈਂਟਰ ਸਰਕਾਰ ਹੋਊਗੀ। ਅਸੀਂ ਬਹੁਤ ਚਿਰ ਤੋਂ ਐਲਾਨ ਕੀਤਾ ਵਾ ਵੀ ਅਸੀਂ ਟ੍ਰੇਨਾਂ ਦਾ ਚੱਕਾ ਜਾਮ ਕਰਾਂਗੇ, ਪਰ ਫਿਰ ਸਰਕਾਰ ਸੁੱਤੀ ਪਈ, ਇਹਦੀ ਜੂੰ ਤੱਕ ਨਹੀਂ ਸਰਕਦੀ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਸਾਡੀ ਮਜਬੂਰੀ ਬਣਾਈ ਆ ਭਾਰਤ ਸਰਕਾਰ ਨੇ, ਸਾਨੂੰ ਕੋਈ ਅਣਖ ਦਾ ਸਵਾਲ ਨਹੀਂ ਕੋਈ ਟ੍ਰੇਨ ਰੋਕਣੀ। ਸਾਡੇ ਲੋਕ ਆ ਜਿਹੜੇ ਖੱਜਲ ਖਰਾਬ ਹੁੰਦੇ ਆ, ਪਰ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਤਿੰਨ ਤਰੀਕ ਨੂੰ ਟ੍ਰੇਨਾਂ ਦਾ ਚੱਕਾ ਜਾਮ ਕੀਤਾ ਜਾਊਗਾ। ਲੋਕਾਂ ਦੀ ਖੱਜਲ ਖਰਾਬੀ ਸੈਂਟਰ ਸਰਕਾਰ ਜ਼ਿੰਮੇਵਾਰ ਹੋਊਗੀ।
ਪਰ ਕੁਲਵਿੰਦਰ ਸਿੰਘ ਜੀ, ਜਿਸ ਤਰੀਕੇ ਨਾਲ ਵੇਖਦੇ ਆ ਤੁਸੀਂ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜਾਂ ਤਾਂ ਰੋਡ ਜਾਮ ਕਰਦੇ ਨੇ, ਜਿਸ ਤਰੀਕੇ ਨਾਲ ਖਨੌਰੀ ਬਾਰਡਰ, ਸ਼ੰਭੂ ਬਾਰਡਰ ਤੇ ਬੰਦ ਪਏ ਨੇ ਰੋਡ, ਉਸ ਤਰੀਕੇ ਨਾਲ ਟ੍ਰੇਨਾਂ ਬੰਦ ਹੋਣੀਆਂ, ਪਰ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਆਪਣੇ ਪੰਜਾਬੀਆਂ ਦਾ ਹੁੰਦਾ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਪੰਜਾਬ ਦੇ ਨੌਜਵਾਨ ਹੋਰ ਪਰ ਜਿਹੜੇ ਬਿਜ਼ਨਸਮੈਨ ਨੇ ਉਹ ਸਫ਼ਰ ਕਰਦੇ ਨੇ, ਦਿੱਲੀ ਨੂੰ ਜਾਂਦੇ ਨੇ, ਦਿੱਲੀ ਤੋਂ ਉਹਨਾਂ ਨੇ ਹਵਾਈ ਜਹਾਜ਼ ਦੀ ਫੜਨੇ ਹੁੰਦੇ ਨੇ, ਪਰ ਖਾਸੀਆਂ ਮੁਸ਼ਕਲਾਂ ਆਉਂਦੀਆਂ ਨੇ। ਕੀ ਲੱਗਦਾ ਨਹੀਂ ਕਿ ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ ਨੇ, ਭਾਵੇਂ ਸਰਕਾਰ ਸੁਣੇ ਜਾਂ ਨਾ ਸੁਣੇ?
ਜਿਹੜਾ ਖਨੌਰੀ ਤੇ ਤੁਸੀਂ ਸਿੰਘੂ ਦੀ ਗੱਲ ਕੀਤੀ ਆ, ਉਹ ਜਿਹੜਾ ਖਨੌਰੀ ਰਸਤਾ ਰੋਕਿਆ ਉਹ ਬੀਜੇਪੀ ਸਰਕਾਰ ਹਰਿਆਣੇ ਦੀ ਤੇ ਸੈਂਟਰ ਸਰਕਾਰ ਨੇ ਰੋਕਿਆ, ਕਿਸਾਨਾਂ ਵੱਲੋਂ ਰਸਤਾ ਨਹੀਂ ਰੋਕਿਆ। ਤੁਸੀਂ ਅੱਜ ਵੀ ਗੱਡੀ ਲੈ ਕੇ ਜਾਓ ਤੇ ਸਿੱਧੀ ਬਾਰਡਰ ਤੇ ਜਿੱਥੇ ਉਹਨਾਂ ਨੇ ਬੈਰੀਕੇਡ ਗੱਡਿਆ ਉਹਦੇ ਲਾਗੇ ਗੱਡੀ ਜਾ ਖੜਦੀ ਹੈ। ਇਹ ਅਸੀਂ ਸਾਡੀ ਤੇ ਮੰਗ ਆ ਵੀ ਰਸਤੇ ਖੋਲੇ ਜਾਣ, ਲੋਕ ਜਿਹੜੇ ਸਾਨੂੰ ਵੀ ਦਿੱਲੀ ਜਾਣ ਦਿੱਤਾ ਜਾਵੇ। ਸਾਡੀ ਰਾਜਧਾਨੀ ਅਸੀਂ ਸੰਘਰਸ਼ ਕਰਨਾ ਚਾਹੁੰਦੇ ਆ ਉੱਥੇ ਵੀ ਸਾਡੀ ਆਵਾਜ਼ ਜਿਹੜੀ ਸਾਰੇ ਭਾਰਤ 'ਚ ਜਾਵੇ ਤੇ ਸਾਰੇ ਭਾਰਤ 'ਚ ਐਮਐਸਪੀ ਗਰੰਟੀ ਕਾਨੂੰਨ ਲਾਗੂ ਹੋਵੇ। ਤੇ ਉਹ ਜਿਹੜੀ ਹਰਿਆਣਾ ਸਰਕਾਰ ਆ ਦੀਵਾਰ ਕੱਢ ਕੇ ਬੈਠੀ ਹੋਈ ਹੈ। ਸਾਡਾ ਤੁਹਾਨੂੰ ਪਤਾ ਸ਼ੁਭਕਰਨ ਬੱਲੋ ਨੂੰ ਸ਼ਹੀਦ ਵੀ ਕਰ ਦਿੱਤਾ ਗੋਲੀ ਮਾਰ ਕੇ। ਇਸ ਕਰਕੇ ਜਿਹੜਾ ਖੱਜਲ ਖਰਾਬੀ ਦੀ ਤੁਸੀਂ ਗੱਲ ਕਰਦੇ, ਸਾਡੇ ਲੋਕ ਜਿਹੜੇ ਖੱਜਲ ਖਰਾਬ ਹੁੰਦੇ ਨੇ, ਆਮ ਲੋਕਾਂ ਚੋਂ ਹੀ ਅਸੀਂ ਆਉਂਦੇ ਹਾਂ, ਪਰ ਸਾਡੀ ਭਾਰਤ ਸਰਕਾਰ ਮਜਬੂਰੀ ਬਣਾ ਰਹੀ ਹੈ ਨਾ। ਦੋ ਹਜ਼ਾਰ ਇੱਕੀ ਦੀ ਘਟਨਾ ਹੋਵੇ, ਵੀਡੀਓ ਐਵੀਡੈਂਸ ਹੋਵੇ, ਅੱਜ ਤੱਕ ਉਹਨਾਂ ਅਪਰਾਧੀਆਂ ਨੂੰ ਫਾਹੇ ਨਹੀਂ ਲਾਇਆ ਗਿਆ, ਉਹ ਸ਼ਰੇਆਮ ਘੁੰਮ ਰਹੇ ਨੇ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜਿਹੜੀ ਖੱਜਲ ਖਰਾਬੀ ਦੀ ਭਾਰਤ ਸਰਕਾਰ ਜ਼ਿੰਮੇਵਾਰ ਹੈ। ਸਾਡੀ ਮਜਬੂਰੀ ਬਣਾਈ ਆ ਵੀ ਟ੍ਰੇਨਾਂ ਦਾ ਚੱਕਾ ਜਾਮ ਕਰੋ। ਸਾਰੇ ਭਾਰਤ ਦੇ ਜਦੋਂ ਕਿਰਤੀ ਲੋਕ ਇਕੱਠੇ ਹੋਣਗੇ, ਜਦੋਂ ਸਰਕਾਰ ਨੂੰ ਪੁੱਛਣਗੇ ਵੀ ਦੋ ਹਜ਼ਾਰ ਇੱਕੀ ਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ, ਤੇ ਜਦੋਂ ਆਵਾਜ਼ ਲੋਕ ਬਣ ਕੇ ਫਿਰ ਉਹਦਾ ਇਨਸਾਫ ਲੋਕ ਜ਼ਰੂਰ ਲੈ ਕੇ ਦੇਣਗੇ।
ਅਗਲਾ ਸੰਘਰਸ਼ ਕੀ ਹੋਊਗਾ ਫਿਰ, ਜਿਸ ਤਰੀਕੇ ਨਾਲ ਤਿੰਨ ਤਰੀਕ ਨੂੰ ਟ੍ਰੇਨਾਂ ਰੋਕੀਆਂ ਜਾਣਗੀਆਂ, ਉਸ ਤੋਂ ਬਾਅਦ ਵੀ ਕੋਈ ਪ੍ਰੋਗਰਾਮ ਲਿਖਿਆ ਗਿਆ ਕਿ ਹਲੇ ਸਿਰਫ ਤਿੰਨ ਤਰੀਕ ਦਾ ਲਿਖਿਆ ਗਿਆ?
ਸੰਯੁਕਤ ਮੋਰਚਾ ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਵੀ ਪ੍ਰੋਗਰਾਮ ਹੋਊਗਾ ਉਹਨੂੰ ਪੂਰਨ ਜ਼ੋਰ ਅੰਮ੍ਰਿਤਸਰ ਦੇ ਵਿੱਚ ਲਾਗੂ ਕੀਤਾ ਜਾਵੇਗਾ। ਸਾਡੇ ਵੱਲੋਂ ਮਾਨਾਵਾਲਾ ਸਟੇਸ਼ਨ ਨੂੰ ਚੱਕਾ ਜਾਮ ਕੀਤਾ ਜਾਣਾ ਤੇ ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਜੋ ਵੀ ਫੈਸਲਾ ਹੁੰਦਾ ਉਹਨੂੰ ਲਾਗੂ ਕੀਤਾ ਜਾਂਦਾ। ਭਾਰਤ ਦੇ ਲੋਕ ਜਿਹੜੇ ਉੱਠ ਖੜੇ ਹੋਏ ਨੇ, ਜਿਹੜਾ ਥੱਲੜਾ ਤਬਕਾ ਸੀ ਇਹ ਬੀਜੇਪੀ ਨੂੰ ਲੱਗਦਾ ਸੀ ਵੀ ਐਤਕੀ ਅਸੀਂ ਚਾਰ ਸੌ ਤੋਂ ਪਾਰ ਜਾਵਾਂਗੇ, ਪਰ ਲੋਕਾਂ ਨੇ ਐਰਕੀ ਮਾਂਜ ਕੇ ਰੱਖਤਾ ਕਿ ਐਨਡੀਏ ਦੀ ਸਰਕਾਰ ਬਣਾਉਣੀ ਪੈ ਗਈ। ਪਿਛਲੇ ਦਸ ਸਾਲ ਦੇ ਵਿੱਚ ਕਾਰਜਕਾਲ ਦੇ ਵਿੱਚ ਕਦੀ ਐਨਡੀਏ ਦਾ ਨਾਂ ਨਹੀਂ, ਐਰਕੀ ਐਨਡੀਏ ਦੀ ਗੱਠਜੋੜ ਦੀ ਸਰਕਾਰ ਬਣਾਉਣੀ ਪੈ ਗਈ, ਲੋਕਾਂ ਦੀ ਬਹੁਤ ਵੱਡੀ ਜਿੱਤ ਆ। ਹਰਿਆਣੇ ਦੇ ਵਿੱਚ ਵੇਖਿਓ ਇਹਨਾਂ ਦਾ ਕੀ ਹਸ਼ਰ ਹੁੰਦਾ ਜੀ।
ਬਿਲਕੁਲ, ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਅਸੀਂ ਪਲਵਿੰਦਰ ਸਿੰਘ ਮਾਹਲ ਜੀ ਨਾਲ ਗੱਲ ਕਰ ਰਹੇ ਕਿ ਜੋ ਸਿੱਧੂਪੁਰ ਜਥੇਬੰਦੀ ਦੇ ਆਗੂ ਨੇ, ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਲੋਕਾਂ ਨੂੰ ਕਿ ਜਿਹੜੇ ਆ ਤਿੰਨ ਤਰੀਕ ਨੂੰ ਟ੍ਰੇਨਾਂ ਬੰਦ ਰਹਿਣਗੀਆਂ ਤੇ ਨਾਲ ਨਾਲ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਤਾੜਨਾ ਕੀਤੀ ਹੈ ਕਿ ਇਹ ਟ੍ਰੇਨਾਂ ਬੰਦ ਕਰਕੇ ਸਾਡਾ ਰੋਸ ਜਾਰੀ ਹੋਏਗਾ, ਕਿ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਨੇ ਉਹਨਾਂ ਤੇ ਗੌਰ ਕੀਤਾ ਜਾਵੇ, ਨਾਲ ਨਾਲ ਲਖੀਮਪੁਰ ਖੀਰੀ ਦੀ ਜਿਹੜੀ ਘਟਨਾ ਆ ਉਸ ਦਾ ਇਨਸਾਫ ਦਿੱਤਾ ਜਾਵੇ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਣਦੀ ਹੋਈ ਸਜ਼ਾਵਾਂ ਦਿੱਤੀਆਂ ਜਾਣ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।